ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਰਿਜ਼ਲਟ। ਤਾਂ ਅੱਜ ਪਿੰਡ ਖੋਜੇਵਾਲ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਕੋਹਾਲਾ ਤੇ ਘੱਲ ਕਲਾਂ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਕੋਹਾਲਾ ਦੀ ਟੀਮ, ਜਿਸ ਨੇ 30 ਅੰਕ ਪ੍ਰਾਪਤ ਕੀਤੇ ਤੇ 51,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਘੱਲ ਕਲਾਂ ਦੀ ਟੀਮ, ਜਿਸ ਨੇ 22.5 ਅੰਕ ਪ੍ਰਾਪਤ ਕੀਤੇ ਤੇ 41,000 ਰੁਪਏ ਦਾ ਇਨਾਮ ਦਿੱਤਾ ਗਿਆ। ਬੈਸਟ ਰੇਡਰ ਤੇ ਸਟਾਪਰ ਲਈ ਕੁਛ ਵੀ ਨਹੀਂ ਸੀ। ਤੇ ਪਿੰਡ ਕੋਹਾਲਾ ਦੀ ਟੀਮ ਵਿੱਚ ਤੀਰਥ ਜੌਲ, ਸ਼ਕਤੀਮਾਨ ਸੰਘਵਾਲ, ਅਮਨ ਬਿੱਲੀ ਲੱਲੀਆਂ, ਬੁੱਗਾ ਮੱਲੀਆਂ, ਪਿੰਦੂ ਸੀਂਚੇਵਾਲ, ਬੰਟੀ ਟਿੱਬਾ, ਰਮਨ ਮੱਲੀਆਂ, ਸਿਮਰਨ ਕੰਗ ਕੋਠੇਵਾਲਾ ਤੇ ਲੱਡਾ ਬੱਲਪੁਰਨੀਆਂ ਖੇਡੇ। ਤੇ ਘੱਲ ਕਲਾਂ ਦੀ ਟੀਮ ਵਿੱਚ ਸੰਦੀਪ ਦੋਦਾ, ਰੁਪਿੰਦਰ ਦੋਦਾ, ਤਾਬਾ ਸੁਰ ਸਿੰਘ, ਵਰਿੰਦਰ ਪਿਸਟਲ ਭਿੰਡਰ, ਸੋਨੀ ਸੀਹਾਂ ਦੌਦ, ਕਾਲਾ ਦੋਦਾ, ਰਾਜੂ ਖੋਸਾ ਕੋਟਲਾ, ਸੁਖਮਨ ਭਗਤਾ, ਮਨਦੀਪ ਕੱਚ ਪੱਕਾ ਤੇ ਲਵਲੀ ਦੋਦਾ ਖੇਡੇ। ਤੇ ਅੱਜ ਦੇ ਦੂਜੇ ਕਬੱਡੀ ਕੱਪ ਦੁੱਲੇ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਧਨੌਰੀ ਤੇ ਢੰਡੋਲੀ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਧਨੌਰੀ, ਜਿਸ ਨੇ 18 ਅੰਕ ਲਏ ਤੇ 1 ਲੱਖ ਰੁਪਏ ਦਾ ਪ੍ਰਾਈਜ਼ ਦਿੱਤਾ ਗਿਆ। ਤੇ ਸੈਕੰਡ ਰਹੀ ਢੰਡੋਲੀ ਦੀ ਟੀਮ, ਜਿਸ ਨੇ 12.5 ਅੰਕ ਲਏ ਤੇ 75,000 ਰੁਪਏ ਦਾ ਇਨਾਮ ਦਿੱਤਾ ਗਿਆ। ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਨਾਟ ਝੋਟ ਛਪਾਰ ਤੇ ਬੈਸਟ ਸਟਾਪਰ ਬਣਿਆ ਸ਼ੇਰੂ ਧਨੌਰੀ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਧਨੌਰੀ ਦੀ ਟੀਮ ਵਿੱਚ ਖੁਸ਼ੀ ਦੁੱਗਾ, ਗੱਗੀ ਮੱਲਾ, ਨਾਟ ਝੋਟ ਛਪਾਰ, ਮਨੀ ਧਨੌਰੀ, ਸ਼ੇਰੂ ਧਨੌਰੀ, ਭੋਲਾ ਧਨੌਰੀ ਤੇ ਹੈਰੀ ਧਨੌਰੀ ਖੇਡੇ। ਤੇ ਢੰਡੋਲੀ ਦੀ ਟੀਮ ਵਿੱਚ ਬਿੱਟੂ ਦੁਗਾਲ, ਕਾਜੂ ਰਣੀਕੇ, ਲੱਡੂ ਦੁਗਾਲ, ਲੱਖਾ ਢੰਡੋਲੀ, ਕਾਲਾ ਢੰਡੋਲੀ, ਪ੍ਰਦੀਪ ਤੂਫਾਨ ਖੇਡੇ। ਤੇ ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜੇ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਬਾਰੇ ਤਾਂ ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਧੰਨਵਾਦ।